ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਸਰ ਕਿ ਕਿੰਨੇ ਕੁ ਜਖਮੀ ਹੋਏ ਆ ਜੇ ਨਾਲ ਸਿਰਫ ਬੰਦੇ ਸਾਰੇ ਠੀਕ ਐ ਮੈਨੂੰ ਥੋੜੀ ਰਗੜ ਲੱਗੀ ਬਾਕੀ ਸਾਰੇ ਬੰਦੇ ਠੀਕ ਐ ਸਲਾਮ ਦੇ ਨਹੀਂ ਇਹ ਮਗਰ ਬੈਠੇ ਸੀ ਡਾਲੇ ਤੇ ਮਾਲ ਗੱਡੀ 'ਚ ਬੈਠੇ ਆ ਹਾਂਜੀ ਇਹ ਡਿੱਗ ਪਏ ਨਹੀਂ ਥੱਲੇ ਨਹੀਂ ਆਏ ਜਦੋਂ ਗੱਡੀ ਪਲਟੀ ਐ ਤੇ ਡਿੱਗ ਪਏ ਸੜਕ 'ਨਾਂ ਵੱਜੇ ਆ ਸੜਕ ਨਾਲ ਹੀ ਹਾਂਜੀ ਹਾਂਜੀ ਉਸੇ ਟਾਈਮ ਮੌਕੇ ਤੇ ਹੀ ਇਹ ਅੰਮਰਸਰ ਜੋੜਾ ਫਾਟਕ ਜੀ ਆਇਆਂ ਨੂੰ ਇਹਦਾ ਨਾਮ ਗੋਪਾਲ ਹੈ ਜੀ ਯਸਪਾਲ ਡੈਡੀ ਦਾ ਸਾਡੀ ਲਾਣ ਦੇ ਪਰਦੇ ਸਾਰੇ ਦਿਹਾੜੀ ਦਾ ਰਹੀ ਹੈ ਮੈਂ ਐਸਆਈ ਅਸ਼wini ਕੁਮਾਰ थाना ਸਿਵਲਨ ਬਟਾਲਾ ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ ਆਪਣਾ ਬੈਰੇ ਦਾ ਕੰਮ ਕਰਦੇ ਨੇ ਅਮਰਸਰ ਤੋਂ ਗੁਰਵਾਕ ਕੋ ਜਾ ਰਹੇ ਸੀ ਜਦੋਂ ਕੰਡਿਆਲ ਬਾਈ ਪਾਸ ਤੇ ਉੱਠਿਆ ਇਹ ਡਰਾਈਵਰ ਕੋਲ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਡਰਾਈਵਰ ਨਾਲ ਵੱਜ ਗਿਆ ਤੇ ਪਟ ਗਿਆ ਜਿਹਦੇ ਵਿੱਚ ਇੱਕ ਗਪਾਲ ਨਾਮ ਦਾ ਸ਼ਖਸੀਆ ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਸ ਦੀ ਮੌਕੇ ਤੇ ਮੌਤ ਹੋ ਗਈ ਹੈ ਇਹ ਸਾਥ ਜਾਣੇ ਸੀਗੇ ਇਹ ਰਹਿਣ ਵਾਲੇ ਤੇ ਅਮਰਸਰ ਚੋੜਾ ਫਟਕਦੇ ਰਹਿੰਦੇ ਸੀਗੇ ਉੱਥੇ ਇਹ ਬੰਦਾ ਜੁਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ ਇਹ ਹੈਗਾ ਆਪਣਾ ਗਪਾਲ ਸਾਨੂੰ ਕਲਾਸ਼ ਕਾਲੀ ਮਿਸ਼ਰਾਪੁਰ ਆ ਆਪਣਾ ਪਾਣਾ ਪਿਆਗਪੁਰ ਯੂਪੀ ਦਾ ਰਹਿਣ ਵਾਲਾ ਹੈ ਹੈ ਗਿਆ ਕੋਈ ਆਪਣਾ 55 ਸਾਲ ਦੇ ਲੱਗਦੇ 50 55 ਕਿਤੇ ਪੁੱਜ ਕੇ ਕਾਰਵਾਈ ਕਰ ਰਹੇ ਆ